ਸੰਗਰੂਰ ਦੇ ਨਾਲ ਲੱਗਦੇ ਪਿੰਡ ਗੁੱਜਰਾਂ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜੋ ਅਠਾਰਾਂ ਵਿਅਕਤੀਆਂ ਦੀ ਮੌਤ ਹੋਈ ਹੈ, ਉਸ ਦੇ ਸੰਬੰਧ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਜਾਣਾ ਹੈ। ਕੀ ਕੀ ਉਹਨਾਂ ਦੀਆਂ ਮੰਗਾਂ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਮੱਖਣ ਸਿੰਘ, ਸੂਬਾ ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਤੇ ਜੋ ਅਠਾਰਾਂ ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੋਈਆਂ ਨੇਗੀਆਂ, ਉਹ ਬਹੁਤ ਹੀ ਦੁਖਦਾਈ ਘਟਨਾ। ਇਹ ਸਾਰੀਆਂ ਮੌਤਾਂ ਗਰੀਬਾਂ ਦੇ, ਮਜ਼ਦੂਰਾਂ ਦੇ, ਦਲਿਤਾਂ ਦੇ ਪਰਿਵਾਰਾਂ ਵਿੱਚ ਹੋਈਆਂ ਹੈਗੀਆਂ। ਅਸੀਂ ਤੇ ਇਸ ਦੁਰਘਟਨਾ ਲਈ ਸਿੱਧੇ ਤੌਰ ਤੇ ਪੰਜਾਬ ਸਰਕਾਰ ਤੇ ਇੱਥੋਂ ਦਾ ਖਜ਼ਾਨਾ ਮੰਤਰੀ, ਕਿਉਂਕਿ ਉਹਨਾਂ ਕੋਲ ਐਕਸਾਈਜ਼ ਮਹਿਕਮਾ ਵੀ ਹੈ, ਉਹ ਜ਼ਿੰਮੇਵਾਰ ਹੈ। ਅਸੀਂ ਡੀਸੀ ਰਾਹੀਂ ਪੰਜਾਬ ਸਰਕਾਰ ਤੋਂ, ਪੰਜਾਬ ਗਵਰਨਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਹੈ ਇਹ ਗਰੀਬ, ਮਜ਼ਦੂਰ, ਦਲਿਤ ਵਿਰੋਧੀ ਹੈ, ਇਹਨੂੰ ਤੁਰੰਤ ਬਰਖਾਸਤ ਕਰਕੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤੇ ਜਿਹੜੇ ਵਿਅਕਤੀ ਮਰ ਗਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ ਇੱਕ ਇੱਕ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਜਿਹੜੇ ਵਿਅਕਤੀ ਜੇਰੇ ਇਲਾਜ ਨੇ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਈਆ ਦਿੱਤਾ ਜਾਵੇ। ਇਹ ਸਾਰੀ ਘਟਨਾ ਦੀ ਸੀ ਬੀ ਆਈ ਤੋਂ ਜਾਂਚ ਕਰਵਾਈ ਜਾਵੇ ਤੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਤੇ ਜੋ ਸ਼ਰਾਬ ਘੁਟਾਲਾ ਦਿੱਲੀ ਦੇ ਵਿੱਚ ਹੋਇਆ, ਜੋ ਈਡੀ ਨੇ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਹ ਸ਼ਰਾਬ ਘੁਟਾਲੇ ਦੀ, ਕਿਉਂਕਿ ਦੋਨੇ ਪਾਲਿਸੀਆਂ ਆਪ ਸਰਕਾਰ ਦੀਆਂ ਦੋਨੇ ਪਾਲਿਸੀਆਂ ਸੇਮ ਨੇਗੀਆਂ। ਇੱਥੇ ਵੀ ਜਿਹੜਾ ਸ਼ਰਾਬ ਘੁਟਾਲਾ ਉਹ ਅਰਬਾਂ ਖਰਬਾਂ ਰੁਪਏ ਦਾ, ਇੱਥੇ ਵੀ ਜਿਹੜੀ ਈਡੀ ਆ ਕੇ ਜਾਂਚ ਕਰੇ ਤੇ ਜਿਹੜੇ ਉਹ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਅੰਦਰ ਕਰੇ।
ਪੰਜਾਬ ਸਰਕਾਰ ਵੱਲੋਂ ਦਸ ਦਸ ਲੱਖ ਰੁਪਏ ਦਾ ਜੋ ਹੈ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਫੈਸਲੇ ਨੂੰ?
ਨਹੀਂ ਨਹੀਂ ਨਹੀਂ, ਇਹ ਬਹੁਤ ਬਹੁਤ ਨਾ ਮਾਤਰ ਹੈਗਾ। ਇਹ ਦਸ ਲੱਖ ਰੁਪਈਆ ਕੀ ਚੀਜ਼ ਹੈ ਜਿਹਦਾ ਇੱਕ ਪਰਿਵਾਰ, ਜੇ ਅਸੀਂ ਸਾਰੇ ਘਰਾਂ 'ਚ ਜਾ ਕੇ ਆਏ, ਛੋਟੇ ਛੋਟੇ ਬੱਚੇ ਆ ਸਾਰਿਆਂ ਦੇ, ਇਹ ਦਸ ਲੱਖ ਰੁਪਇਆ ਕਿੰਨਾ ਕੁ ਚੀਜ਼ ਹੈ? ਅਸੀਂ ਜੇ ਪੰਜਾਬ ਸਰਕਾਰ ਪੁਲਿਸ ਵਾਲਿਆਂ ਨੂੰ, ਫੌਜੀ ਭਰਾਵਾਂ ਨੂੰ, ਅਸੀਂ ਕਹਿੰਦੇ ਵੀ ਬਹੁਤ ਅੱਛੀ ਗੱਲ ਆ, ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਦਿੰਦੀ ਹੈ। ਹਰ ਕੋਈ ਅੱਜ ਕੱਲ੍ਹ ਜਿਹੜਾ ਗਰੀਬ ਮਜ਼ਦੂਰ ਆ ਉਹ ਆਪਦੇ ਪਰਿਵਾਰ ਲਈ, ਉਹ ਫੌਜੀ ਹੋਈ ਆ, ਉਹਨੂੰ ਵੀ ਇੱਕ ਇੱਕ ਕਰੋੜ ਰੁਪਈਆ ਦੇਣਾ ਬਣਦਾ ਹੈਗਾ।
ਪੰਜਾਬ ਸਰਕਾਰ ਜੋ ਪੁਲ- ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜੋ ਦੋਸ਼ੀ ਸਨ ਉਹ ਫੜ ਲਏ ਗਏ ਹਨ।
ਇਹ ਜਿਹੜੀ ਮੀਅਰ ਆਈਬਾਸ਼ ਹੈਗੀ, ਅਸੀਂ ਜਿਹੜੇ ਵੱਡੇ ਕਾਰੋਬਾਰੀ ਨੇਗੇ, ਜਿਹੜੇ ਵੱਡੇ ਮਗਰਮੱਛ ਨੇ ਨਸ਼ੇ ਦੇ, ਕਿਉਂਕਿ ਪੰਜਾਬ ਸਰਕਾਰ ਜਦੋਂ ਹੋਂਦ ਵਿੱਚ ਆਈ ਹੈ ਤਾਂ ਇਹ ਕਹਿ ਕੇ ਆਈ ਸੀਗੀ ਵੀ ਅਸੀਂ ਜਿਹੜਾ ਹੈਗਾ ਨਸ਼ੇ ਨੂੰ ਕੁਝ ਕੁਝ ਦਿਨਾਂ ਵਿੱਚ ਖਤਮ ਕਰ ਦੇਵਾਂਗੇ, ਕੁਝ ਦਿਨਾਂ ਵਿੱਚ ਖਤਮ ਕਰ ਦੇਵਾਂਗੇ, ਪਰ ਨਸ਼ਾ ਇਹਨਾਂ ਤੋਂ ਖਤਮ ਨਹੀਂ ਹੋਇਆ। ਇਹ ਇਹਨਾਂ ਦੀ ਪਾਲਿਸੀ ਦੇ ਕਾਰਨ, ਇਹਨਾਂ ਦੀ ਨੀਤੀ ਦੇ ਕਾਰਨ, ਇਹਨਾਂ ਦੀ ਨੀਅਤ ਦੇ ਕਾਰਨ ਅੱਜ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਉਹ ਦਿਨ ਦੇਖਣੇ ਪੈ ਰਹੇ ਨੇਗੇ। ਤੇ ਅੱਜ ਅੱਜ ਚਾਰ ਦਿਨਾਂ ਦੇ ਵਿੱਚ ਅਠਾਰਾਂ ਮੌਤਾਂ ਹੋ ਗਈਆਂ, ਹੋਰ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ, ਕਿਉਂਕਿ ਦਰਜਨਾਂ ਲੋਕ ਅਜੇ ਜੇਰੇ ਇਲਾਜ ਹਸਪਤਾਲਾਂ ਦੇ ਵਿੱਚ ਨੇਗੇ।
ਇੱਕ ਇੱਕ ਕਰੋੜ ਦੀ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਕੀ ਨਾਮ ਆਪਣਾ ਜੀ ਆਪਣਾ?
ਚਮਕੌਰ ਸਿੰਘ ਵੀਰ, ਸੂਬਾ ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ।
ਅੱਜ
ਸਰ, ਆਮ ਆਦਮੀ ਪਾਰਟੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਨਸ਼ਿਆਂ ਨੂੰ ਖਤਮ ਕਰਨ ਦਾ ਦਾਅਵਾ ਕਰਕੇ ਆਈ ਸੀ। ਇਸੇ ਤਰ੍ਹਾਂ ਹੀ ਕੈਪਟਨ ਸਾਹਿਬ ਨੇ ਵੀ ਜਦੋਂ ਸਰਕਾਰ ਬਣਾਈ ਸੀਗੀ, ਉਹਨਾਂ ਨੇ ਵੀ ਇਹ ਦਾਅਵਾ ਕਰਿਆ ਸੀਗਾ, ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਕਿ ਹਫ਼ਤੇ ਵਿੱਚ ਨਸ਼ਾ ਖਤਮ ਖਤਮ ਕਰਤਾ ਜਾਵੇਗਾ। ਉਹ ਵੀ ਸਰਕਾਰ ਇਸ ਇਸ ਪੱਖੋਂ ਫੇਲ ਰਹੀ ਤੇ ਇਹਨਾਂ ਪੱਖੋਂ ਵੀ ਫੇਲ ਹੈ। ਕਿਸ ਤਰ੍ਹਾਂ ਦੇਖਦੇ ਹੋ?
ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਤਿੰਨੇ ਚਾਰੇ ਪਾਰਟੀਆਂ ਜਿਹੜੀ ਜੜ ਹੈ ਉਹ ਰਾਸ਼ਟਰੀ ਸਵੈਮ ਸੰਘ ਹੈ। ਉਹਨਾਂ ਦਾ ਏਜੰਡਾ ਹੈ ਬਈ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਦੋ ਨੰਬਰ ਦੀ ਸ਼ਰਾਬ ਦੇ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤੌਰ ਤੇ ਉਹਨਾਂ ਦੀ ਨੌਜਵਾਨੀ ਨੂੰ ਖਤਮ ਕੀਤਾ ਜਾਵੇ। ਅੱਜ ਪੰਜਾਬ ਦੇ ਵਿੱਚ ਜਿਹੜੀ ਖੁਸ਼ੀ ਦੇ ਨਾਲ ਬਾਨਵੇਂ ਐਮ ਐਲ ਏ ਲੋਕਾਂ ਨੇ ਬਦਲਾਅ ਬਦਲਾਅ ਚੱਕ ਜਿਤਾਏ ਸੀ, ਅੱਜ ਇਹਨਾਂ ਦੇ ਦੋ ਐਮ ਐਲ ਏ ਵੀ ਨਹੀਂ ਜਿੱਤਦੇ। ਸਾਰੀਆਂ ਤੇਰਾਂ ਦੇ ਤੇਰਾਂ ਸੀਟਾਂ ਇਹ ਹਾਰਨਗੇ। ਤੁਸੀਂ ਦੇਖੋ ਬਈ ਅਠਾਰਾਂ ਬੰਦੇ ਗਰੀਬਾਂ ਦੇ ਮਰ ਗਏ, ਦਰਜਨ ਹੀ ਬੰਦੇ ਇਲਾਜ ਅਧੀਨ ਪਏ ਨੇ, ਦਰਜਨ ਹੀ ਐਸੇ ਐਸੇ ਬੰਦੇ ਨੇ ਜਿਹੜੇ ਘਰਾਂ ਵਿੱਚ ਦਵਾਈ ਲੈ ਕੇ ਸਾਰ ਰਹੇ ਨੇ, ਦਰਜਨ ਹੀ ਐਸੇ ਨੇ ਜਿਹੜੇ ਹਲੇ ਸਾਇਲੈਂਟ ਬੈਠੇ ਆ। ਲੇਕਿਨ ਇਹਨਾਂ ਦੀ ਸਾਰੀ ਕੈਬਨਿਟ ਦਿੱਲੀ ਦੇ ਵਿੱਚ ਆਪਣੇ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਲਈ ਗਈ ਹੋਈ ਆ। ਬਚਾਉਣਾ ਚਾਹੀਦਾ ਜਨਤਾ ਨੂੰ, ਜਿਹੜੀ ਜਨਤਾ ਨੇ ਇਹਨਾਂ ਨੂੰ ਵੋਟ ਦੇ ਕੇ ਕੁਰਸੀ ਤੇ ਬਹਾਇਆ। ਅੱਜ ਤੁਸੀਂ ਦੇਖੋ ਹਰਪਾਲ ਚੀਮਾ ਐਕਸਾਈਜ਼ ਮੰਤਰੀ ਹੈ, ਉਹਦਾ ਹਲਕਾ ਹੈ, ਉਹ ਖਬਰ ਲੈਣ ਨਹੀਂ ਗਿਆ। ਅਮਨ ਅਰੋੜਾ ਹੈ, ਉਹਦੇ ਹਲਕੇ 'ਚ ਮੌਤਾਂ ਹੋਈਆਂ, ਉਹ ਨਹੀਂ ਗਿਆ। ਨਾ ਮੁੱਖ ਮੰਤਰੀ ਗਿਆ, ਨਾ ਜਿਹੜਾ ਕੈਂਡੀਡੇਟ ਹੈਗਾ ਮੀਤ ਹੇਅਰ, ਉਹ ਵੀ ਨਹੀਂ ਗਿਆ। ਇੱਥੋਂ ਸਪਸ਼ਟ ਹੈ ਬਈ ਇਹਨਾਂ ਦਾ ਆਮ ਲੋਕਾਂ ਨਾਲ ਕੋਈ ਲਗਾਓ ਨਹੀਂ। ਇਹ ਸਿਰਫ ਰਾਜ ਭਾਗ ਲਈ ਆਏ ਸੀ ਤੇ ਉਹ ਹੁਣ ਲੋਕਾਂ ਨੇ ਮਹੀਨੇ ਨੂੰ ਵੋਟਾਂ ਪੈ ਜਾਣਗੀਆਂ, ਇਹਨਾਂ ਨੂੰ ਕੁਰਸੀ ਇਹਨਾਂ ਦੀ ਮੂਧੀ ਮਾਰ ਦੇਣਗੇ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਚਾਹੁੰਦੇ ਹਾਂ, ਕਿਉਂਕਿ ਸਰਕਾਰ ਤੋਂ ਸਾਡੀ ਕੋਈ ਮੰਗ ਨਹੀਂ, ਸਾਡੀ ਮੰਗ ਹੈ ਰਾਜਪਾਲ ਗਵਰਨਰ ਤੋਂ। ਗਵਰਨਰ ਤੋਂ ਇਹ ਗੱਲ ਚਾਹੁੰਦੇ ਹਾਂ ਬਈ ਤੁਰੰਤ ਪੰਜਾਬ ਸਰਕਾਰ ਨੂੰ ਇੱਥੋਂ ਚੱਲਦਾ ਕਰੇ, ਬਰਖਾਸਤ ਕਰੇ ਔਰ ਸੀ ਬੀ ਆਈ ਦੀ ਇਨਕੁਆਇਰੀ ਕਰਾਵੇ ਜਿਹੜੇ ਅਠਾਰਾਂ ਬੰਦੇ ਮਰ ਗਏ ਨੇ, ਔਰ ਜਿਹੜੀ ਸ਼ਰਾਬ ਗਲਤ ਵੇਚੀ ਜਾ ਰਹੀ ਹੈ, ਜਿਹੜੇ ਇਹਦੇ ਵਿੱਚ ਮੰਤਰੀ ਦੋਸ਼ੀ ਨੇ, ਮੁੱਖ ਮੰਤਰੀ ਦੋਸ਼ੀ ਹੈ ਤੇ ਮੇਨ ਸਰਗਨਾ ਨੇ, ਉਹਨਾਂ ਦੀ ਸੀ ਬੀ ਆਈ ਤੋਂ ਈ ਡੀ ਤੋਂ ਜਾਂਚ ਕਰਾਈ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਕਿ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਹੋਰ ਵੀ ਆਗੂ ਮੌਜੂਦ ਨੇ। ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਦੋਸ਼ੀ ਵੀ ਫੜ ਲਏ ਗਏ ਹਨ, ਫਿਰ ਧਰਨੇ ਪ੍ਰਦਰਸ਼ਨ ਕਾਹਦੇ ਵਾਸਤੇ?
ਦੇਖੋ, ਦੋਸ਼ੀ ਕਿਹੜੇ ਫੜੇ ਨੇ? ਜਿਹੜੇ ਮੁੱਖ ਦੋਸ਼ੀ ਨੇ ਉਹ ਫੜੇ ਨੇ ਜਾਂ ਜਿਹੜੇ ਆਮ ਘਰਾਂ ਦੇ ਮੁੰਡੇ ਆ ਉਹ ਫੜੇ ਆ? ਪਹਿਲਾ ਕੁਐਸਚਨ ਤਾਂ ਇਹੀ ਹੈ। ਮੈਨੂੰ ਜਾਣ ਦਾ ਮੌਕਾ ਮਿਲਿਆ ਗੁੱਜਰਾਂ ਪਿੰਡ ਦੇ ਵਿੱਚ, ਉੱਥੇ ਜਦੋਂ ਸਾਡੀ ਐਸਐਚਓ ਸਾਹਿਬ ਨਾਲ ਸਾਡੇ ਲੀਡਰ ਦੀ ਗੱਲ ਹੋਈ ਤਾਂ ਉਹ ਕਹਿੰਦਾ ਜੀ ਅਸੀਂ ਦੋ ਮੁੰਡੇ ਚੱਕ ਲਏ। ਉਹ ਉਸੇ ਪਰਿਵਾਰ ਦੇ ਮੁੰਡੇ ਐ ਜਿਹੜੇ ਚੱਕੇ ਐ, ਜਿਹੜੇ ਪਰਿਵਾਰ ਦਾ ਦ- ਦੋ ਸਗੇ ਭਰਾ ਮਰੇ ਆ, ਜੌੜੇ ਮਰੇ ਆ, ਜਿਨ੍ਹਾਂ ਦੀ ਪੰਤਾਲੀ ਸਾਲ ਏਜ ਸੀ। ਇੱਕ ਅ, ਲੜਕਾ ਜਿਹੜਾ ਮਰਿਆ ਉਹਦਾ ਇੱਕ ਬੱਚਾ ਢਾਈ ਸਾਲ ਦਾ, ਇੱਕ ਬੱਚਾ ਤਿੰਨ ਮਹੀਨਿਆਂ ਦਾ।
ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਮੁੰਡਾ ਚੱਕਿਆ। ਕਹਿੰਦੇ ਤੇ ਪਰਚਾ ਦਰਜ ਹੈ ਜੀ ਪਹਿਲਾਂ, ਮਤਲਬ ਇਹਨੂੰ ਚੱਕ ਲਿਆ ਕਹਿੰਦੇ ਸੀ। ਉਹ ਪਰਿਵਾਰ ਵਾਲੇ ਕਹਿੰਦੇ ਸਾਡਾ ਮੁੰਡਾ ਦੋਸ਼ੀ ਹੈ। ਉਹ ਕਹਿੰਦੇ ਰਾਤ ਸਾਰੀ ਰਾਤ ਬਚਾਉਂਦਾ ਰਿਹਾ ਉਹਨੂੰ। ਫਿਰ ਦੱਸੋ ਕਿਹਨੂੰ ਫਿਰ ਫੜਿਆ? ਕੀ ਜਿਨ੍ਹਾਂ ਨੇ ਸ਼ਰਾਬ ਪੈਦਾ ਕੀਤੀ ਆ ਉਹ ਫੜੇ ਆ, ਕਿ ਫੈਕਟਰੀ ਦੇ ਮਾਲਕ ਫੜੇ ਆ? ਆ ਪਿਛਲੇ ਦਿਨੀ ਜਿੱਦੇ ਗੁੱਜਰਾਂ ਕਾਂਡ ਹੋਇਆ, ਸਾਡੇ ਪੰਜਾਬ ਦੇ ਮੁੱਖ ਮੰਤਰੀ ਬਠਿੰਡੇ ਬਠਿੰਡੇ ਗਏ ਆ। ਉਹ ਜਿਹੜੀਆਂ ਬੋਤਲਾਂ ਫੜੀਆਂ ਗਈਆਂ ਨੇ ਉੱਥੋਂ ਸ਼ਰਾਬ ਦੀਆਂ, ਉਹ ਉੱਥੋਂ ਦਾ ਉਹ ਬਠਿੰਡੇ ਦਾ ਮਾਲਕ ਹੈ, ਉਹਦੇ ਹੋਟਲ ਦੇ ਵਿੱਚ ਜਾ ਕੇ ਉਹ ਉੱਥੇ ਮਤਲਬ ਉਹਨੇ ਖੜਮਸਤੀਆਂ ਆਪਦੀਆਂ ਮਸਤੀਆਂ ਕੀਤੀਆਂ ਨੇ ਉੱਥੇ ਜਾ ਕੇ ਉਹਨੇ। ਫਿਰ ਦੱਸੋ ਕਿਹਨੂੰ ਫੜਿਆ ਵੀ? ਸਵਾਲ ਤਾਂ ਇਹ ਸੀ ਜਿਨ੍ਹਾਂ ਦੀਆਂ ਬੋਤਲਾਂ ਫੜੀਆਂ ਉਹਨਾਂ ਦੇ ਉਹਨਾਂ ਤੇ ਕਾਰੋਬਾਰ ਮਤਲਬ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂਕਿ ਇਹ ਸਾਜ਼ਿਸ਼ ਹੈ। ਇਹ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ, ਲੋਕਾਂ ਨੂੰ ਬਚਾਉਣਾ ਚਾਹੀਦਾ, ਲੋਕਾਂ ਨੂੰ ਮਾਰਨਾ ਨਹੀਂ ਚਾਹੀਦਾ। ਅੱਜ ਬਹੁਜਨ ਸਮਾਜ ਪਾਰਟੀ ਇਹ ਮੰਗ ਕਰਦੀ ਹੈ, ਬਹੁਜਨ ਸਮਾਜ ਪਾਰਟੀ ਦੀ ਇਹ ਸੋ ਉਹ ਹੈ ਵੀ ਪੰਜਾਬ ਨੂੰ, ਭਾਰਤ ਨੂੰ ਨਸ਼ਾ ਮੁਕਤ ਬਣਾਇਆ ਜਾਵੇ। ਅੱਜ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਨਸ਼ਾ ਵਿਕਦਾ। ਸਾਡੇ ਨੌਜਵਾਨ ਬੱਚੇ ਬੱਚੀਆਂ ਸਾਡੇ ਨਸ਼ਿਆਂ ਦੀ ਭੇਟ ਚੜ੍ਹ ਰਹੀਆਂ ਨੇ। ਇਹ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ ਚਾਹੀਦਾ, ਇਹ ਬਹੁਜਨ ਸਮਾਜ ਪਾਰਟੀ ਦੀ ਮੰਗ ਹੈ। ਔਰ ਬਹੁਜਨ ਸਮਾਜ ਪਾਰਟੀ ਮੰਗ ਕਰਦੀ ਹੈ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਜਿਹੜਾ ਐਕਸਾਈਜ਼ ਮੰਤਰੀ ਹੈ, ਉਹ 'ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਪੰਜਾਬ ਸਰਕਾਰ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੀਦਾ।
ਜੀ, ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿ ਕੇ ਇਹਨਾਂ ਨੇ ਦਾ ਵਾਅਦਾ ਕਰਿਆ ਸੀਗਾ ਕਿ ਨਸ਼ਿਆਂ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਲੇਕਿਨ ਸਰਕਾਰ ਨਸ਼ਿਆਂ ਨੂੰ ਖਤਮ ਕਰਨ ਵਿੱਚ ਜੋ ਦੇਖਿਆ ਜਾਵੇ ਤਾਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਨਸ਼ਾ ਕਰ ਰਿਹਾ। ਤੇ ਜੇਕਰ ਗੱਲ ਕੀਤੀ ਜਾਵੇ ਇਸ ਸ- ਜ਼ਹਿਰੀਲੀ ਸ਼ਰਾਬ ਦੀ, ਤਾਂ ਪ੍ਰਸ਼ਾਸਨ ਦੀ ਨੱਕ ਹੇਠ ਇਹ ਕੰਮ ਹੋ ਰਿਹਾ ਸੀ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਡੀਸੀ ਨੂੰ ਮੰਗ ਪੱਤਰ ਸੌਂਪਿਆ ਜਾਣਾ, ਜਿਸ ਵਿੱਚ ਇਹਨਾਂ ਨੇ ਮੁੱਖ ਮੰਤਰੀ ਦੇ ਅਸਤੀਫੇ ਦੀ ਮੰਗ ਕੀਤੀ ਹੈ ਅਤੇ ਰਾਸ਼ਟਰਪਤੀ ਰਾ- ਰਾਜ ਹੈ ਲਾਗੂ ਕਰਨ ਦੀ ਜੋ ਇਹਨਾਂ ਨੇ ਮੇਨ ਮੰਗ ਕੀਤੀ ਹੈ। ਸੰਗਰੂਰ ਤੋਂ।